ਕੀ ਕਹਿਣਾ ਚਾਹੋਗੇ?
ਮੇਰਾ ਰਿਸ਼ਵ ਪੁਜਾਰਾ ਹੈ ਜੀ ਨਾਮ।
ਕੀ ਕਹਿਣਾ ਚਾਹੋਗੇ, ਜਿਹੜਾ ਮੇਲਾ ਕਰਵਾਇਆ ਜਾ ਰਿਹਾ, ਕਿਹਨਾਂ ਵੱਲੋਂ ਕਰਵਾਇਆ ਜਾ ਰਿਹਾ, ਕਿਹੜੀ ਜਗ੍ਹਾ,
ਇਹ ਮਨੂ ਜੀ ਔਰ ਮਨੂ ਜੀ ਦੀ ਟੀਮ ਵੱਲੋਂ ਮੇਲਾ ਸਾਈਂ ਲਾਡੀ ਸ਼ਾਹ ਜੀ ਦਾ ਕਰਾਇਆ ਜਾ ਰਿਹਾ ਹੈ। ਇਹ ਆਪਣੇ ਸਾਈਂ ਜੀ ਦਾ ਜਨਮ ਦਿਨ ਆਪਣਾ ਉਹ ਉਪਲਕਸ਼ ਦੇ ਵਿੱਚ ਸਾਈਂ ਜੀ ਦਾ ਬਰਥਡੇ ਮਨਾਉਣਾ ਸਤਾਈ ਤਰੀਕ ਨੂੰ। ਮੈਂ ਇਹੀ ਮਾਧਿਅਮ ਆਪਣਾ ਪ੍ਰੈਸ ਦੇ ਮਾਧਿਅਮ ਇਹੀ ਕਹੂੰਗਾ ਕਿ ਹਾਂ ਕਿ ਸਾਰਿਆਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ ਔਰ ਉੱਥੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ।
ਕੌਣ ਕੌਣ ਆ ਰਿਹਾ ਗੁਣਗਾਨ ਕਰਨ ਲਈ ਅੰਦਰ?
ਉੱਥੇ ਆਪਣੇ ਹਿੰਦੁਸਤਾਨ ਦੀ ਬੁਲੰਦ ਆਵਾਜ਼ ਜੋਤੀ ਨੂਰਾ ਜੀ ਆ ਰਹੇ ਨੇ ਅਤੇ ਕੀ ਨਾਮ ਆ ਆਪਣਾ, ਉਹਨਾਂ ਦੇ ਤਾਂ ਬਹੁਤ ਲੋਕੀ ਫੈਨਸ ਨੇ ਅਤੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਹਾਂ ਕਿ ਇੱਕ ਤਾਂ ਉਹਨਾਂ ਨੂੰ ਸਾਰੇ ਸੁਣਨ ਅਤੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਉੱਥੇ ਸਾਈਂ ਜੀ ਦਾ ਆਪਣਾ ਦਰਬਾਰ ਲੱਗਾ ਅਤੇ ਉੱਥੇ ਸਾਈਂ ਜੀ ਦਾ ਆਸ਼ੀਰਵਾਦ ਆ ਕੇ ਪ੍ਰਾਪਤ ਕਰਨ।
ਇੱਕ ਮਿੰਟ, ਕੀ ਨਾਮ ਹੈ ਜੀ ਤੁਹਾਡਾ, ਕੀ ਕਹਿਣਾ ਚਾਹੋਗੇ?
ਮੁਰੀਦ ਸਾਈਂ ਲਾਡੀ ਸ਼ਾਹ ਜੀ ਪਰਿਵਾਰ ਵੱਲੋਂ ਦੂਸਰਾ ਵਿਸ਼ਾਲ ਮੇਲਾ ਤੇ ਭੰਡਾਰਾ ਡਾਕਟਰ ਬੀ ਆਰ ਅੰਬੇਦਕਰ ਵਿਖੇ ਕਰਵਾਇਆ ਜਾ ਰਿਹਾ ਹੈ। ਯਾਰ ਭੁੱਲ
ਕਿੱਦਾਂ ਦੀ ਤਿਆਰੀ ਕੀਤੀ ਜਾ ਰਹੀ ਹੈ? ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ?
ਭਵਨ ਵਿਖੇ, ਭਵਨ ਵਿਖੇ, ਭਵਨ ਵਿਖੇ।
ਸਾਰੀ ਧੂਮ-ਧਾਮ ਨਾਲ, ਸਾਰੇ ਸਾਥੀਆਂ ਨਾਲ ਜੀ ਬਿਲਕੁਲ ਅੱਛੀ ਤਿਆਰੀ ਕੀਤੀ ਜਾ ਰਹੀ ਹੈ।
ਬਹੁਤ ਵਧੀਆ ਤਿਆਰੀ ਚੱਲ ਰਹੀ। ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਜਰੂਰ ਪਹੁੰਚੋ, ਆਸ਼ੀਰਵਾਦ ਪ੍ਰਾਪਤ ਕਰੋ।
ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚ ਕੇ ਸ- ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਸਾਡੇ ਮੇਲੇ ਦੀ ਸ਼ਾਨ ਵਧਾਓ।
ਕਿਹੜੇ ਕਿਹੜੇ ਕਵਾਲ ਆ ਰਹੇ ਨੇ, ਕੌਣ ਕੌਣ ਗੁਣਗਾਨ ਕਰਨ ਲਈ ਆ ਰਹੇ ਨੇ?
ਉੱਥੇ ਜੀ ਜੋਤੀ ਨੂਰ ਆ ਰਹੀ ਹੈ ਜੀ, ਅਕਰਮ ਅਕਰਮ ਕਵਾਲ ਆ ਰਹੇ, ਦੀਪਕ ਖੋਸਲਾ ਜੀ ਆ ਰਹੇ।
ਹੋਰ ਕੀ ਕਹਿਣਾ ਚਾਹੋਗੇ ਕਿ ਇੱਕ ਨੌਜਵਾਨਾਂ ਨੂੰ ਧਾਰਮਿਕ ਨਾਲ ਜੋੜਨ ਲਈ ਤੁਸੀਂ ਮੁੱਦਾ ਚੁੱਕਿਆ, ਕੀ ਕਹਿਣਾ ਚਾਹੋਗੇ ਕਿ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ। ਅਸੀਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰੇ ਨਸ਼ਿਆਂ ਨੂੰ ਛੱਡ ਕੇ ਧਾਰਮਿਕ ਕੰਮਾਂ ਵੱਲ ਆਪਣਾ ਧਿਆਨ ਲਾਓ ਅਤੇ ਗਲਤ ਕੰਮਾਂ ਤੋਂ ਦੂਰ ਰਹੋ।
ਅੱਗੇ ਵੀ ਇਸ ਤਰ੍ਹਾਂ ਦੇ ਮੇਲੇ ਕਰਵਾਏ ਜਾਣਗੇ ਤੁਹਾਡੇ?
ਹਾਂਜੀ, ਹਮੇਸ਼ਾ ਅੱਗੇ ਤੱਕ ਕਰਾਈ ਜਾਵਾਂਗੇ ਜਦ ਤੱਕ।
ਤੇ ਟਾਈਮਿੰਗ ਕੀ ਰਹਿਣ ਵਾਲੀ ਹੈ ਜੀ?
ਟਾਈਮਿੰਗ ਜੀ ਸੱਤ ਵਜੇ ਤੋਂ ਜਦ ਤੱਕ ਸਾਈਂ ਜੀ ਚਾਹਣਗੇ ਉਦੋਂ ਤੱਕ ਜੀ।
ਵੈਰੀ ਗੁੱਡ, ਇੰਨਾ ਸੋਹਣਾ।
ਔਰ ਕਰੋ ਜੀ, ਕਰੋ ਜੀ। ਹਾਂਜੀ ਬਾਈ ਜੀ।
ਮੁਰੀਦ ਸਾਈਂ ਲਾਡੀ ਸ਼ਾਹ ਜੀ ਪਰਿਵਾਰ ਲੁਧਿਆਣਾ ਵੱਲੋਂ ਜੋ ਦੂਸਰਾ ਮੇਲਾ ਤੇ ਭੰਡਾਰਾ ਡਾਕਟਰ ਬੀ ਆਰ ਅੰਬੇਦਕਰ ਭਵਨ ਵਿਖੇ ਸਤਾਈ ਤਰੀਕ ਨੂੰ ਰੱਖਿਆ ਗਿਆ। ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੁਬਾਰਕਬਾਦ ਵੀ ਦਊਂਗਾ ਤੇ welcome ਲਈ ਅੱਜ ਇੱਕ ਪ੍ਰੈਸ ਕਾਨਫਰੰਸ ਸਾਡੇ ਵੀਰ ਮਨੂ ਜੀ ਵੱਲੋਂ ਰੱਖੀ ਗਈ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਪਰਿਵਾਰ ਸਮੇਤ ਸਾਈਂ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਨ, ਕਿਉਂਕਿ ਬਹੁਤ ਪਵਿੱਤਰ ਦਿਹਾੜਾ ਜੋ ਛੱਬੀ ਤਰੀਕ ਨੂੰ ਸਾਈਂ ਜੀ ਦਾ ਜਨਮ ਦਿਹਾੜਾ ਹੈ, ਉਸ ਉਪਲਕਸ਼ ਦੇ ਵਿੱਚ ਜੋ ਸਾਡੇ ਵੀਰ ਨੇ ਸਤਾਈ ਤਰੀਕ ਨੂੰ ਮੇਲਾ ਤੇ ਜੋ ਉੱਥੇ ਗੁਣਗਾਨ ਕਰਨ ਲਈ ਜੋ ਸਿੰਗਰਸ ਆ ਰਹੇ ਹੈ ਜਾਂ ਕੋਈ ਸੂਫੀ ਗਾਇਕ ਉੱਥੇ ਪਹੁੰਚ ਰਹੇ ਹੈ, ਤੇ ਸਾਰੇ ਸੁਣਨ ਲਈ ਜ਼ਰੂਰ ਪਹੁੰਚੋ। ਤੇ ਮੈਂ ਤੁਹਾਡੇ ਮਾਧਿਅਮ ਨਾਲ ਆਖਿਰ ਦੇ ਵਿੱਚ ਫਿਰ ਦੁਬਾਰਾ ਸਾਰਿਆਂ ਨੂੰ welcome ਕਰੂੰਗਾ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਕਿ ਆ ਕੇ ਪ੍ਰਭੂ ਚਰਨਾਂ ਦੇ ਵਿੱਚ ਸਤਸੰਗ ਦੇ ਵਿੱਚ ਜੁੜੋ ਤੇ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ।
ਕੀ ਕਹਿਣਾ ਚਾਹੋਗੇ ਕਿ ਇਹਨਾਂ ਨੇ ਨੌਜਵਾਨਾਂ ਨੂੰ ਧਾਰਮਿਕ ਕੰਮਾਂ ਲਈ ਜੋੜਨ ਲਈ ਮੁੱਦਾ ਚੱਕਿਆ?
ਬਿਲਕੁਲ, ਮੈਂ ਅੱਗੇ ਵੀ ਤੁਹਾਡੇ ਮਾਧਿਅਮ ਰਾਹੀਂ ਅੱਗੇ ਵੀ ਕਹਿਣਾ ਹੁੰਦਾ ਕਿ ਜਦੋਂ ਨੌਜਵਾਨ ਸੋਸ਼ਲ ਕੰਮਾਂ ਲਈ, ਧਾਰਮਿਕ ਕੰਮਾਂ ਲਈ ਤੇ ਸਪੋਰਟਸ ਦੇ ਕੰਮਾਂ ਦੇ ਲਈ ਜਦੋਂ ਅਸੀਂ ਅੱਗੇ ਵੱਧਦੇ ਹਾਂ, ਤਾਂ ਜਿਹੜੀ ਕੁਰੀਤੀਆਂ ਨੇ ਸਮਾਜ ਦੇ ਵਿੱਚੋਂ ਤਾਂ ਹੀ ਨਿਕਲਦੀਆਂ ਜਦੋਂ ਇੱਕ ਯੂਥ ਤੇ ਮੈਂ ਵਧਾਈ ਦਊਂਗਾ ਵੀਰ ਨੂੰ, ਇੱਕ ਯੂਥ ਹੁੰਦੇ, ਯੂਥ ਸਾਥੀ ਹੋਣ ਦੇ ਨਾਤੇ, ਜੋ ਹੈ ਕਾਰਜਕ੍ਰਮ ਅੱਜ ਦੂਸਰਾ ਸਾਲ ਹੈ ਇਹਨਾਂ ਦਾ। ਚਲੋ ਅੱਗੇ ਪ੍ਰਭੂ ਕਿਰਪਾ ਕਰਨ ਕਿ ਅੱਗੋਂ ਵੀ ਹੈ ਹਰ ਸਾਲ ਮੇਲਾ ਇੱਦਾਂ ਹੀ ਕਰਾਉਂਦੇ ਰਹਿਣ ਤੇ ਇੱਦਾਂ ਹੀ ਭੰਡਾਰੇ ਲੱਗਦੇ ਰਹਿਣ ਤੇ ਇੱਦਾਂ ਹੀ ਸਾਰੇ ਆਸ਼ੀਰਵਾਦ ਪ੍ਰਾਪਤ ਕਰਦੇ ਰਹਿਣ।
ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਤੁਹਾਡੇ ਹਲਕੇ 'ਚ ਹੋ ਰਹੇ ਆ, ਕਿਸ ਤਰ੍ਹਾਂ ਦੀ ਤਿਆਰੀਆਂ ਹੈ?
ਨਹੀਂ, ਬਹੁਤ ਵਧੀਆ ਤਿਆਰੀਆਂ ਬਿਲਕੁਲ, ਕਿਉਂਕਿ ਸੰਪੂਰਨ ਪਰਿਵਾਰ ਹੈ ਸਾਡੇ ਬ੍ਰਦਰ ਦੇ ਨਾਲ ਜਿਹੜਾ ਇਹਨਾਂ ਦਾ ਟੀਮ ਹੈ, ਟੀਮ ਵਰਕ, ਕਿਉਂਕਿ ਟੀਮ ਤੋਂ ਬਿਨਾਂ ਕੁਝ ਵੀ ਨਹੀਂ ਹੈ। ਟੀਮ ਬਹੁਤ ਵਧੀਆ ਇਹਨਾਂ ਦੀ। ਜੇ ਅੱਜ ਮੈਂ ਇਹਨਾਂ ਦਾ ਧੰਨਵਾਦ ਕਰੂੰਗਾ ਕਿ ਇਹਨਾਂ ਨੇ ਅੱਜ ਮੈਨੂੰ ਪ੍ਰੈਸ ਰਿਲੀਜ਼ ਮੌਕੇ ਤੇ ਮੈਨੂੰ ਮਾਣ ਵੀ ਦਿੱਤਾ, ਮੈਨੂੰ ਬੁਲਾਇਆ, ਤੇ ਮੈਂ ਫਿਰ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਰੂਰ ਸਾਰੇ ਪਹੁੰਚੋ।
ਠੀਕ।